ਮੈਂ ਤੇ ਆਹਨੀ ਇੱਕ ਛਾਪ ਬਣਾ ਲਓ ਨਾਲ, 10,000 ਰੁਪਈਆ ਨਿਰਾ ਹੀ ਦੇਣਾ।
ਚਲੋ ਗਹਿਣਾ ਤੇ ਇੱਕ ਅੱਧਾ ਬਣਨਾ ਹੀ ਆ।
ਗਹਿਣਾ ਬਣਾਉਣਾ ਤੇ ਬਣਾ ਲਓ ਫਿਰ।
ਉਹ ਮੁੰਦਰੀ ਬਣਾ ਲਓ ਇੱਕ।
ਓਏ ਆਈ ਚਲਾਈ ਵਾਲੀਆਂ ਬਥੇਰੀਆਂ ਹੁੰਦੀਆਂ ਉੱਥੇ ਬਣੀਆਂ। ਸੁਨਿਆਰੇ ਕੋਲ ਫਿਰ ਲੈ ਲਿਓ, ਸ੍ਰੀ ਹਰਗੋਬਿੰਦਪੁਰੋਂ ਲੈ ਲੈਂਦੇ ਆ।
ਉਹ ਵੀ 11-12 ਹਜ਼ਾਰ ਤੋਂ ਘੱਟ ਨਹੀਂ ਆਉਣੀ।
ਪੈਸੇ ਤਾਂ ਲੱਗਣੇ ਹੀ ਆ ਫਿਰ, ਵਿਆਹ ਖਾਣਾ ਹੀ ਸੌਖਾ ਵਾ?
ਮੇਰੀ ਗੱਲ ਸੁਣ, ਇਹ ਤੇ ਫਿਰ ਆਪਾਂ ਨੂੰ 20-21 ਹਜ਼ਾਰ ਚ ਪੈ ਜਾਣਾ ਵਾ ਵਿਆਹ ਹੀ ਵਿਆਹ। ਤੇ ਬਾਕੀ ਕੱਪੜੇ ਜਿਹੜੇ ਬਣਾਉਣੇ ਆ ਆਪਾਂ।
ਕੱਪੜੇ ਤਾਂ ਉਹ ਡਈਆਂ ਕਹਿਣ ਵੀ ਕੱਪੜੇ ਬਣਾ ਲਈਏ, ਮੁੜ ਕੇ ਟੇਲਰ ਨੇ ਨਹੀਂ ਦੇਣੇ ਸਾਡੇ ਛੇਤੀ।
ਏਦਾਂ ਕਰੋ ਵੀ ਜੇ ਛਾਪ ਪਾਉਣੀ ਆ ਤਾਂ ਰੁਪਈਆ ਫਿਰ 5000 ਕਰ ਲਓ।
ਤੇ ਕੱਪੜੇ ਰਹਿਣ ਹੀ ਦਓ।
ਤੇ ਉਹਨਾਂ ਦੇ ਥੋੜੀ ਬਣਾਉਣੇ ਕੱਪੜੇ, ਤੇ ਆਪਣੇ ਬਣਾਉਣੇ, ਉਹਨਾਂ ਨੂੰ ਤੁੱਕੀ ਪੁੱਕੀ ਸਾਫ ਤੇ।
ਕੱਪੜੇ ਤੇਰੀਆਂ ਨਹੁੰਆਂ ਨੇ ਬਣਾਉਣੇ ਆ।
ਇਹਨਾਂ ਬੁੜੀਆਂ ਨੇ ਬਣਾਉਣੇ ਹੋਣੇ।
ਤੇ ਫੇਰ ਤੁਸੀਂ ਏਦਾਂ ਹੀ ਕਰ ਲਓ, 5000 ਰੁਪਈਆ ਦੇ ਦਿਓ ਤੇ ਛਾਪ ਲੈ ਜਾਓ।
ਚਲੋ ਵੇਖ ਲਓ ਓਦਾਂ।
ਮੇਰੀ ਗੱਲ ਸੁਣ, ਮੇਰਾ ਤੇ ਮੈਨੂੰ ਫੇਰ ਜਾਣ ਦੋ, ਮੈਂ ਉੱਥੋਂ ਜਿਹੜਾ ਥੋੜੇ ਬੋਲੇ ਕਮਾਊਂਗਾ ਉਹ ਸਹੀ। ਇੱਥੇ ਘਰ ਬਹਿ ਕੇ ਮੈਂ ਕੀ ਕਰਨਾ? ਓਦਾਂ ਤੇ ਮੇਰਾ ਇਰਾਦਾ ਹੀ ਚਾਰ ਦਿਨ ਰਵਾਂ।
ਵੇਖ ਲਾ ਫਿਰ ਵਿਆਹ ਦਾ ਕਿੱਦਾਂ ਹੋਊ?
ਵਿਆਹ ਤੇ ਵੇਖ ਲਊ, ਜੇ ਛੁੱਟੀ ਮਿਲ ਗਈ, ਆ ਗਿਆ, ਜੇ ਮਾਲਕ ਨੂੰ ਪੁੱਛ ਲਾਂਗੇ। ਜੇ ਤੇ ਆ ਗਿਆ ਠੀਕ ਆ, ਨਾ ਆਇਆ ਜਾਊਗਾ ਤੇ ਫਿਰ ਤੁਸੀਂ ਵੇਖ ਲਿਓ। ਇਹਨਾਂ ਨੂੰ ਪੁੱਛ ਲਓ ਬੁੜੀਆਂ ਨੂੰ ਵੀ ਕਿੰਨੇ ਕਿੰਨੇ ਸੂਟ ਚਾਹੀਦੇ ਇਹਨਾਂ ਨੂੰ, ਉਸ ਹਿਸਾਬ ਨਾਲ ਖਰਚਾ ਤੇ ਫਿਰ ਕਰਨਾ ਹੀ ਪੈਣਾ। ਦੋ ਦਿਨ ਤੇ ਜਾਓਗੇ ਹੀ।
ਸੂਟ ਸੰਦੀਪ ਉਦੋਂ ਦੋ ਬਣਾ ਕੇ ਲਿਆਈ ਆ, ਇੱਕ ਮੈਂ ਸਵਾ ਲੂੰਗੀ ਤੇ ਇੱਕ ਇਹ ਸਵਾ ਲੂਗੀ। ਕੁਝ ਸਾਡੇ ਘਰ ਪਹਿਲਾਂ ਵੀ ਹੈਗੇ ਆ, ਤੇ ਨਾਲੇ ਗੱਲਾਂ ਥੋੜੀਆਂ ਜਿਹੀਆਂ ਵਿਹਾਰੀ ਕਰੋ ਆਪਣੀਆਂ, ਕੈਮਰੇ ਲੱਗੇ ਆ।
ਉਹ ਕੈਮਰੇ ਆਪਣੇ ਵਾਸਤੇ ਲਾਏ ਸੀ, ਸਾਰਿਆਂ ਨੂੰ ਕੋਡ ਥੋੜੀ ਦੱਸਿਆ ਉਹਨਾਂ ਨੂੰ, ਇਹ ਤੇ ਆਪਣੇ ਪਰਿਵਾਰ ਵਾਸਤੇ ਸੁਣਨ ਨੂੰ ਆ, ਬਾਕੀਆਂ ਨੂੰ ਥੋੜੀ ਦੱਸਿਆ
ਮੈਂ ਤੇ ਤਾਂ ਹੀ ਭੱਜੀ ਵੀ ਕੋਈ ਓਦਾਂ ਦੀ ਗੱਲ ਨਾ ਵਿੱਚ ਕਰ ਦਿਓ, ਕਿਸੇ ਵੇਲੇ ਕੋਈ ਪਤਾ ਨਹੀਂ ਹੁੰਦਾ।
ਚੱਲ, ਉਹਨੂੰ ਸੰਦੀਪ ਨੂੰ ਆਵਾਜ਼ ਮਾਰ ਲਓ, ਉਹ ਵੀ ਆ ਜੇ ਲਾਗੇ ਤੇ ਸਲਾਹ ਕਰ ਲਓ ਕਿੰਨੇ ਕਿੰਨੇ ਸੂਟ ਚਾਹੀਦੇ ਆ।
ਮੇਰੇ ਹਿਸਾਬ ਨਾਲ, ਰਿਸ਼ਤੇਦਾਰੀ ਦੇ ਹਿਸਾਬ ਨਾਲ ਤੇ ਸ਼ਗਨ ਤੇ ਵੀ ਉਹਨਾਂ ਇੱਕ ਦੋ ਜਣੇ ਖੜਨੇ ਹੋਣੇ, ਤਿੰਨ।
ਆਹੋ, ਉਹ ਤੇ ਖੜਨੇ ਹੀ ਆ ਉਹਨਾਂ ਨੇ।
ਹਾਂ, ਤੇ ਬਰਾਤ ਵਾਲੇ ਦਿਨ ਵੀ ਇਹ ਦੋ ਤੇ ਸਪੈਸ਼ਲ ਚਾਹੀਦੇ ਹੀ ਚਾਹੀਦੇ ਤੁਹਾਨੂੰ, ਦੋ ਦੋ ਤੇ।
ਆਹੋ।
ਤੇ ਤੀਜਾ ਜੇ ਤੇਲ ਤੂਲ ਤੇ ਗਏ ਤੇ ਅੱਜ ਕੱਲ ਫਿਲਮ ਤੇ ਬਣਦੀ ਰਹਿੰਦੀ ਆ।
ਫਿਲਮਾਂ ਤੇ ਪਹਿਲੋਂ ਬਣਦੀਆਂ ਪੁੱਤ।
ਆਹੋ, ਤੇ ਮੁੜ ਕੇ ਕਹਿਣਾ ਵਾ ਵੀ ਕੱਪੜੇ ਉਹ ਪਾ ਕੇ ਆ ਗਏ। ਹੈ ਕਿ ਨਹੀਂ ਗੱਲ? ਸੰਦੀਪ ਕੌਰੇ।
ਹਾਂਜੀ।
ਉਹ ਬਹਿ ਮੰਮੀ ਲਾਗੇ। ਉਹ ਕਹਿਣ ਡੇ ਵਿਆਹ ਆ ਗਿਆ ਵਾ ਤੇ ਸੂਟ ਹੈਗੇ ਤੇਰੇ ਕੋਲ ਦੋ, ਕਹਿੰਦੇ ਤੂੰ ਬਣਾਏ ਅੱਗੇ।
ਦੋਵਾਂ ਸੂਟਾਂ ਨਾਲ ਥੋੜੀ ਸਰਨਾ ਵਾ, ਮੈਂ ਤੇ ਹੋਰ ਸੂਟ ਬਣਾਉਣੇ ਆ।
ਤੇ ਘਰ ਵਾਲੇ ਵੀ ਵੇਖਣਾ, ਛਾਪ ਵੀ ਬਣਾਉਣੀ ਪੈਣੀ ਆ, ਓਦਾਂ ਵੀ ਪੈਸੇ ਦੇਣੇ ਪੈਣੇ ਉਹਨਾਂ ਨੂੰ, ਤੇ ਖਰਚਾ ਵਰਚਾ ਇੰਨਾ ਨਾ ਕਰੋ।
ਸਿੰਮਾ ਕਹਿਣ ਡਈ ਆ, ਦੋ ਬਣਾ ਕੇ ਲਿਆਈ ਸੰਦੀਪ, ਜਿਹੜੇ ਸੂਟ ਆ, ਉਹਨਾਂ ਚੋਂ ਇੱਕ ਮੈਂ ਸਵਾਉਣੀ ਤੇ ਇੱਕ ਉਹ ਸਵਾ ਲੇ।
ਸਵਾ ਲੈ ਦੀਦੀ ਇੱਕ ਸੂਟ।
ਆਹੋ, ਤੇ ਬਾਕੀ ਵਿੱਚ ਆਂਹਦੀ ਘਰ ਪਏ ਆ, ਹੋਰ ਕੱਪੜੇ ਹੈਗੇ ਆ।
ਚੱਲ ਇੱਕ ਇੱਕ ਬਣਾ ਲੈਨੇ ਹੋਰ। ਤੇ ਨਾਲੇ ਮੰਮੀ, ਅਸੀਂ ਏਦਾਂ ਨਹੀਂ ਜਾਣਾ।
ਕਿੱਦਾਂ ਜਾਣਾ?
ਬੰਨ ਬਣਾ ਕੇ ਵਧੀਆ ਤਰੀਕੇ ਨਾਲ ਜਾਣਾ, ਲੀੜੇ ਲੱਤਾ ਲਾ ਕੇ ਖੜਨਾ ਵਾ। ਨਾਲੇ ਉਹਨਾਂ ਨੂੰ ਕੋਈ ਸੋਨੇ ਦੀ ਚੀਜ਼ ਪਾਉਣੀ ਆ, ਰਿੰਗ ਵਗੈਰਾ।
ਉਹ ਤੇ ਕਰ ਲਈ ਆ ਸਲਾਹ।
ਡਏ ਆ।
ਮੁੰਦਰੀ ਲੈ ਲਓ ਇੱਕ।
ਉਹ ਤਾਂ ਅਸੀਂ ਕਰ ਲਿਆ ਵਿਚਾਰ ਵੀ 5000 ਰੁਪਈਆ ਦੇ ਦਈਏ ਤੇ ਇੱਕ ਸਾਲ ਦਾ ਦਈਏ।
ਹਾਏ ਹਾਏ, 5000 ਦਾ ਕੀ ਆਉਂਦਾ? ਸਾਰੇ ਟੱਬਰ ਦੇ ਕੱਪੜੇ 5000 ਦੇ ਆਉਂਦੇ? ਘੱਟੋ ਘੱਟ 10,000 ਰੁਪਈਆ ਤੇ ਮੰਮੀ ਲਵਾ, ਤੇਰੀ ਭੈਣ ਵਾ। ਕੋਈ ਆਖੂਗਾ ਵੀ ਹਾਂ ਕੋਈ ਆਈ ਆ ਗੱਜ ਵੱਜ ਕੇ।
ਉਹ ਤੇਰਾ ਥੋੜਾ ਜਿਹਾ ਕੰਮ ਜ਼ਿਆਦਾ ਵਾ, ਹਾਈ ਲੈਵਲ ਦਾ ਵਾ। ਭੈਣ ਵਾ ਤੇ ਅਸੀਂ ਹੁਣ ਲੁੱਟੇ ਜਾਣਾ ਵਾ ਘਰੋਂ ਆਪਣੇ, ਆਪਣਾ ਵੀ ਰੋਟੀ ਪਾਣੀ ਖਾਣਾ ਕਿ ਨਹੀਂ ਖਾਣਾ?
ਆਪਣਾ ਵੇਖਣਾ ਕਿ ਨਹੀਂ?
ਚੱਲ ਪੁੱਤ, ਹੁਣ ਤੁਹਾਡੇ ਵੀ ਕੱਪੜੇ ਵਿੱਚ ਬਣਨੇ ਆ, ਹੁਣ ਘਰ ਵੱਲ ਵੀ ਵੇਖਣਾ ਪੈਂਦਾ ਵਾ, ਭੈਣ ਵੱਲ ਥੋੜਾ ਨਿਰਾ ਵੇਖਣਾ ਵਾ।
ਗੱਜ ਵੱਜ ਕੇ ਚੱਲ ਜਾਂਗੇ, ਜਿਹੜਾ ਆਪਣੇ ਘਰ 'ਚ ਰੋਜ਼ ਇੱਕ ਦੂਜੇ 'ਚ ਵੱਜਣਾ ਉਹ।
ਆਹੋ।
ਤੇ ਪੱਠੇ ਸੌਖੇ ਪੈਂਦੇ ਆ।
ਮੈਂ ਤੇ ਲੱਗ ਸਾਰਾ ਫਾਲ ਤੇ ਲੱਗ ਜਾਂਦਾ ਵਾ।
ਕੰਮ ਸੌਖਾ ਹੁੰਦਾ ਕਿਤੇ?
ਉਹਨਾਂ ਕਹਿਣਾ ਇੱਕ ਮੁੰਡਾ ਇੱਥੇ ਕਮਾਉਣ ਡਿਆ, ਇੱਕ ਬਾਹਰ ਘੱਲਿਆ ਵਾ, ਤੇ ਆਹ ਕੀ ਕਰਕੇ ਗਏ ਆ।
ਸੰਦੀਪ, ਲੋਕਾਂ ਨੂੰ ਖੁਸ਼ ਨਹੀਂ ਕੀਤਾ ਜਾਂਦਾ, ਤੂੰ ਜਿੰਨਾ ਮਰਜ਼ੀ ਕਰਕੇ ਵੇਖ ਲੈ।
ਉਹ ਆਪਣੇ ਮੁੰਡੇ ਦੇ ਆਉਣਗੇ ਇੱਥੇ ਵਿਆਹ ਤੇ, ਤੇ ਕੀ ਕਰ ਦੇਣਗੇ ਫੇਰ? ਤੂੰ ਉਹਨਾਂ ਨੂੰ ਕਹੂਗੀ ਵੀ ਅਸੀਂ ਉਦੋਂ ਇੰਨਾ ਖਰਚਾ ਕੀਤਾ, ਤੁਸੀਂ ਨਹੀਂ ਕੀਤਾ? ਕਿਸੇ ਨੇ ਥੋੜੀ ਕਹਿਣਾ ਹੁੰਦਾ ਵਾ, ਉਹ ਤੇ ਆਪਣੀ ਮਰਜ਼ੀ ਆ, ਅਸੀਂ ਕੀ ਦੇਣਾ ਕੀ ਨਹੀਂ।
ਏਦਾਂ ਕਰੋ, ਇਹ ਅੱਗੇ ਨਾਰਾਜ਼ ਰਹਿੰਦੀ ਆ, ਇਹਨੂੰ ਥੋੜਾ ਬੜਾ ਖੁਸ਼ ਕਰ ਦੋ, ਥੋੜੇ ਹੋਰ ਵਧਾ ਲਓ, ਰੁਪਈਆ 7000 ਕਰ ਲਓ।
ਚੱਲ ਸੱਤ ਕਰ ਲਾ ਤੇ ਸ੍ਰੀ ਹਰਗੋਬਿੰਦਪੁਰ ਤੋਂ ਇੱਕ ਸਾਪ ਬਣਾ ਲਿਆਓ ਜਾ ਕੇ ਉਦੋਂ।
ਉਹ ਤਾਂ ਬਣਾ ਲਿਆਵਾਂਗੇ।
ਤੇ ਮੈਂ ਫੇਰ ਆਪਣੇ ਕੰਮ ਤੇ ਨਿਕਲ ਜਾਣਾ, ਫੇਰ ਮੈਂ ਜਾਣ ਦੀ ਭਲਾ, ਫੇਰ ਹੀ ਸੂਟ ਬਣਨੇ, ਇੱਥੋਂ ਤੇ ਬਣਨੇ ਨਹੀਂ।
ਸੱਤ ਤੇ ਕਹੀ ਜਾਣ ਡਿਆ, ਇਹਨਾਂ ਨੇ ਕੀ ਧਾਰੇ ਲਹਿੰਗਿਆਂ ਨੂੰ ਮੂੰਹ ਨਹੀਂ ਮਾਰਨੇ।
ਫੇਰ ਆਪਣੇ ਲਹਿੰਗੇ ਬਣਾ ਲਓ, ਉਹਨਾਂ ਨੂੰ ਦਿਓ ਕੱਖ ਨਾ ਜਿਨ੍ਹਾਂ ਦਾ ਘਰ ਖਾ ਕੇ ਆਉਣਾ।
ਨਾਲੇ ਜਦੋਂ ਕਿਸੇ ਨੂੰ ਦੇ ਕੇ ਆਪਣਾ ਸਮਾਨ ਆਉਣਾ ਨਾ, ਤੇ ਕਦੀ ਵੀ ਪਿੱਛੇ ਇਸ ਗੱਲ ਦੀ ਜਿਹੜੀ ਆ ਧਿਆਨ ਨਹੀਂ ਰੱਖਣਾ ਚਾਹੀਦਾ ਕਿ ਸਾਨੂੰ ਵਾਪਸ ਕਰਨ ਤੇ ਜਾਂ ਉਹ ਤੋਂ ਵੱਧ ਕਰਨ।
ਆਹੋ, ਕਿ ਇਹ ਤਾਂ ਗੱਲ ਠੀਕ ਆ।
ਨਾ ਜਿੰਨੇ ਕੁ ਦੇ ਨਾਲ ਆਪਾਂ ਨੂੰ ਮੁੜ ਕੇ ਇਹ ਗੱਲ ਦਾ ਦੁੱਖ ਵੀ ਨਾ ਹੋਵੇ ਕਿ ਕੋਈ ਵਾਪਸ ਕਰਕੇ ਗਿਆ ਕਿ ਨਹੀਂ ਕਰਕੇ ਗਿਆ।
ਗੱਲ ਤੇਰੀ ਠੀਕ ਵਾ।
ਆਪਣੇ ਮਨ ਦੇ ਨਾਲ ਖੁਸ਼ੀ ਨਾਲ ਦੇ ਕੇ ਆਓ ਤਾਂ ਕਦੀ ਉਮੀਦ ਨਾ ਰੱਖੋ ਕਿ ਸਾਨੂੰ ਕੋਈ ਵਾਪਸ ਕਰੇ।
ਵਾਪਸ ਕਰੇ, ਇਹ ਤਾਂ ਹੈ ਵਾ।
ਨਹੀਂ, ਹੁਣ ਫੋਨ ਤੇ ਦੱਸਿਆ ਉਹਨਾਂ ਨੇ ਕਿ ਆਪ ਆਉਣਗੇ ਉਹ?
ਨਹੀਂ, ਫੋਨ ਤੇ ਦੱਸਿਆ ਵਾ, ਆਂਦੀ ਥੋੜੇ ਦਿਨ ਰਹਿ ਗਏ ਆ।
ਸਲਾਹ ਨਾਲ ਚੱਲੋ, ਸਲਾਹ ਨਾਲ ਜਿਹੜਾ ਕੰਮ ਕਰਨਾ ਵਾ ਉਹ ਸਹੀ ਰਹਿੰਦਾ। ਜਿਹੜਾ ਇੱਕ ਦੂਜੇ ਨੂੰ ਕਹਿਣਾ ਇਹਨੇ ਕੀ ਆਹ ਗੱਲ ਕਰਤੀ, ਮੈਂ ਅੱਜ ਤੱਕ ਕਰਨੀ ਸੀ, ਉਹ ਕੰਮ ਮਾੜੇ ਹੁੰਦੇ ਘਰਾਂ 'ਚ। ਸਲਾਹ ਨਾਲ ਸਾਰੇ ਸਲਾਹ ਕਰੋ, ਜੋ ਦੇਣਾ ਲੈਣਾ ਵਾ ਕੋਈ ਨਹੀਂ, ਦੇਣਾ ਪੈਣਾ ਵਾ ਥੋੜਾ ਬਾਹਲਾ ਦੇਣਾ ਤਾਂ ਹੈ ਹੀ ਆ।
ਚਲੋ ਮੰਮੀ ਨੇ ਪੁੱਛ ਲਾ ਬਾਕੀ ਕੀ ਆਂਦੀ ਆ, ਤੁਸੀਂ ਓਦਾਂ ਕਰ ਲਓ।
ਕਿੱਦਾਂ ਹੋਣੀ ਚਾਹੀਦੀ ਆ?
ਚਲੋ ਕੋਈ ਨਹੀਂ, ਮੈਂ ਤੇ ਆਖਿਆ ਚੱਲ 5000 ਮੁੰਡੇ ਕਹਿੰਦੇ ਆ ਤੇ 5000 ਤੇ ਇੱਕ ਮੁੰਦਰੀ ਬਣਾ ਲੈਨੇ ਆ।
ਏਦਾਂ ਕਰ ਲੋ।
ਆਹੋ।
ਮੇਰਾ ਤਾਂ ਇਰਾਦਾ ਸੀ ਵੀ ਚੱਲ 4 ਦਿਨ ਰਹੂੰਗਾ, ਪਰ ਹੁਣ ਖਰਚਾ ਵੀ ਕਰਨਾ ਪੈਣਾ ਤੇ ਮੈਂ ਤੋਰੀ ਪਵਾਂ, ਚੱਲ ਜਾ ਕੰਮ ਤੇ, ਤੇ ਚੰਗੀ ਗੱਲ ਆ।
ਚੱਲ ਕੋਈ ਨਹੀਂ, ਘੜੀ ਲੰਮਾ ਪੈ ਲਾ, ਚੱਲ ਜੀ, ਕੋਈ ਗੱਲ ਨਹੀਂ ਗੀ।
ਪਈ ਆ, ਕੋਈ ਨਹੀਂ, ਤੇ ਦਿਹਾੜੀ ਲੱਗ ਜੇ ਤੇ ਚਲੋ ਫੇਰ ਮਹੀਨਾ ਮਿਲਣ ਵਾਲਾ ਬਣਦਾ ਵਧੀਆ।
ਉਹ ਤੇ ਹੈ ਵਾ, ਪਰ ਹੁਣ ਚੱਲ ਘੜੀ ਰੈਸਟ ਤੇ ਕਰ ਲਾ।
ਆਪਣੇ ਮੰਮੀ ਜੀ, ਮੈਨੂੰ ਦੇ ਦਿਓ ਘੜੀ ਘੁੜੀ, ਫੇਰ ਮੈਂ ਜਾਵਾਂ। ਤੇ ਸੰਦੀਪ, ਕਿੱਟ ਲਿਆ ਫੜਾ ਮੇਰੀ ਫਿਰ।
ਫੜਾ।
ਆ ਲੈ KULWINDER SINGH।
ਲਿਆਓ ਜੀ, ਲਿਆਓ।
ਸੋਨਾ ਨਾ ਗੱਡੀ ਤੇ ਪਾਇਆ ਕਰ।
ਉਹ ਚੱਲ ਥੋੜਾ ਬਾਹਲਾ ਲੋਕੀ ਪਾਈ ਫਿਰਦੇ ਆਗੇ।
ਉਹ ਹੈ ਤੇ ਤੇਰੀ ਵੀ ਗੱਲ ਠੀਕ ਆ, ਪਰ ਚੋਰ ਉਚੱਕੇ ਬਥੇਰੇ ਫਿਰਦੇ।
ਉਹ ਉਚੱਕੇ ਚੋਰ ਤੇ ਹੈਗੇ ਆ, ਕਿਸੇ ਵੇਲੇ ਉੱਥੇ ਵੀ ਪ੍ਰੋਗਰਾਮ ਆ ਜਾਂਦਾ ਵਾ ਮੁੰਡਿਆਂ ਦਾ ਤੇ ਫਿਰ ਉੱਥੋਂ ਨਿਕਲ ਜਾਈਦਾ ਪਰੇ ਨੂੰ।
ਆਹੋ, ਚਲੋ ਕੋਈ ਨੀ।
ਨਿੱਕਾ ਮੋਟਾ।
ਵਾਪਸ ਕਿੱਦਣ ਆਉਣਾ ਤੁਸੀਂ?
ਵਾਪਸ ਹੁਣ ਵਿਆਹ ਜੋਗੇ ਪੈਸੇ ਕਰ ਲਈਏ ਨਾ, ਉਹ ਤੇ ਫਿਰ ਤੁਸੀਂ ਚੱਲ ਜਿਓ।
ਭਾਜੀ ਨੂੰ ਵੀ ਕਹੋ ਨਾ ਵੱਡੇ ਨੂੰ ਫੋਨ ਕਰਕੇ ਕਿ ਪਾਉਣ ਪੈਸੇ।
ਪਾ ਦੂਗਾ ਉਹਨੇ ਤੇ ਪਾ ਹੀ। ਚਲੋ ਠੀਕ ਵਾ ਫਿਰ, ਹੈਂ? ਮੈਂ ਨਿਕਲਦਾ ਵਾਂ।
ਚੱਲ ਜਿਓ, ਪੈਸੇ ਤੇ ਦਓ ਥੋੜੇ ਬਹੁਤੇ ਖਰਚਾ।
ਪੈਸੇ ਕੀ ਕਰਨੇ ਆ?
ਹਾਏ ਹਾਏ, ਨਿਆਣਿਆਂ ਦਾ ਖਰਚਾ ਦਓ ਥੋੜਾ ਬਹੁਤਾ।
ਖਰਚਾ ਲੈ ਲਈ ਮਾਤਾ ਕੋ।
ਮਾਤਾ ਨਹੀਂ ਦਿੰਦੀ, ਪੱਲਾ ਨਹੀਂ ਫੜਾਉਂਦੀ ਮਾਤਾ ਦੇ।
ਤੁਸੀਂ ਨਾ ਕਿਤੇ ਓਦਾਂ ਕਿਤੇ ਜਾਣ ਦਿਆ ਕਰੋ ਕਿਤੇ ਸੁੱਕਾ ਬੰਦੇ ਨੂੰ।
ਚੁੱਪ ਕਰਕੇ ਦਓ। ਵੇਖ ਲਿਆ ਤਾਂ ਉਹਨਾਂ ਨੇ ਤੇ ਕਹਿਣਾ ਮੈਂ ਪਤਾ ਨਹੀਂ ਕਿੰਨੇ ਕੁ ਲੈ ਲਏ ਆ।
ਯਾਰ ਬੜਾ 500।
500 ਹੋਰ ਦੇ ਦੋ, ਇੰਨੀ ਦੱਥੀ ਲਈ ਫਿਰਦੇ ਹੀ ਹੋ।
ਦੱਥੀ ਲਈ ਫਿਰਦੀ ਤੇ ਕਿਤੇ ਕਮਾਈ ਕੀਤੀ ਆ ਕਿ ਓਦਾਂ ਥੋੜੀ ਲਈ ਫਿਰਦੇ ਆ?
ਆਹੋ।
ਚੱਲ ਹੁਣ ਰੱਖ ਰੁੱਖ ਲਈਂ।
ਰੱਖ ਲੂੰਗੀ ਮੈਂ।
ਹਾਂ, ਚੱਲ ਠੀਕ ਆ। ਮੰਮੀ ਕਿੱਥੇ ਗਈ ਆ?
ਇੱਥੇ ਹੀ ਆ।
ਹਾਂ, ਚੱਲ ਮਾਤਾ ਠੀਕ ਆ ਫਿਰ।
ਚੱਲਿਆ ਵਾ?
ਕਰੋ ਕੰਮ ਧੰਦਾ, ਹੋ ਮੈਂ ਚੱਲਿਆ ਵਾਂ।
ਚਲੋ ਠੀਕ ਆ, ਆਪਣਾ ਖਿਆਲ ਰੱਖੀਂ, ਹੈਂ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਮੰਮੀ ਜੀ।
ਹਾਂਜੀ।
ਗੱਲ ਸੁਣੋ ਆਣ ਕੇ।
ਕੀ ਆ?
ਨੂੰਹ ਤੇਰੀ ਫੇਰ ਚਲਾਕੀਆਂ ਕਰ ਗਈ ਆ।
ਫੇਰ ਚਲਾਕੀਆਂ ਕਰ ਗਈ?
ਤੁਸੀਂ ਤੇ ਉਰੇ ਪਰੇ ਰਿਹਾ ਕਰੋ ਹਾਂ, ਤੁਸੀਂ ਨਾ ਧਿਆਨ ਦਿਆ ਕਰੋ। ਭਾਜੀ ਚੱਲੇ ਸੀਗੇ।
ਹਾਂ।
ਮੈਂ ਅੰਦਰ ਡਈ ਸੀ ਆਪਣਾ ਕੰਮ ਕਰਨ ਤੇ ਉਹਦੇ ਕੋਲੋਂ ਖਰਚਾ ਮੰਗਣ ਡਈ ਸੀ ਅਗਲੀ।
ਮੈਂ ਤੇ ਉੱਧਰ ਡੰਗਰਾਂ ਵੱਲ ਚਲ ਗਈ ਸਿੰਮਾ, ਮੈਨੂੰ ਤਾਂ ਉੱਥੋਂ ਆਵਾਜ਼ ਮਾਰੀ ਕੁਲਵਿੰਦਰ ਨੇ ਵੀ ਮੈਂ ਚੱਲਿਆ ਵਾਂ।
ਅਸੀਂ ਤੇ ਤੁਹਾਡੇ ਸਿਰ ਤੇ ਛੱਡਿਆ ਸਾਰਾ ਕੁਝ ਵੀ ਚੱਲ ਤੁਸੀਂ ਸਾਨੂੰ ਦੇ ਦਿੰਨੇ, ਤੋਰ ਦਿੰਨੇ ਆ। ਅਗਲੀ ਨੇ ਵੱਖਰਾ ਖਰਚਾ ਲਿਆ ਈ ਉਹ, ਤੇ ਦੇਣ ਵਾਲਾ ਵੀ ਦੇ ਕੇ ਗਿਆ ਈ ਉਹਨੂੰ।
ਚਲ ਆਊ ਕੁਲਵਿੰਦਰ ਤੇ ਪੁੱਛਾਂਗੇ ਵੀ ਤੂੰ ਇਹੋ ਜਿਹਾ ਕੰਮ ਕਿਉਂ ਕਰਦਾ ਵਾ, ਇਹਨੂੰ ਇਹ ਤੇ ਅੱਗੇ ਭੂਏ ਚੜ੍ਹੀ ਚਲਾਕੀਆਂ ਕਰਦੀ ਆ।
ਵਿਗੜਾ ਹੀ ਪੈਣਾ ਵਾ, ਜਿੰਨਾ ਮਰਜ਼ੀ ਪਾ ਲਓ।
ਆਹੋ, ਤੇ ਤੇਰੀ ਵੀ ਗੱਲ ਠੀਕ ਆ।
ਜੇ ਮੈਨੂੰ ਜੋੜਨ ਡਿਆ ਤੇ ਉਹਨੂੰ ਵੀ ਤੇ ਬਰਾਬਰ ਹੀ ਜੋੜਨ ਡਿਆ। ਫਿਰ ਵੱਖਰੇ ਖਰਚੇ ਕਾਹਦੇ ਲਈ?
ਵੱਖਰੇ ਕਾਹਦੇ ਲਈ? ਇਹਨੇ ਸਾਡੀ ਜਾਨ ਕਿੱਥੋਂ ਸੌਖੀ ਹੋਣ ਦੇਣੀ, ਇਹਨੇ ਕੋਈ ਤੇ ਕੋਈ ਲੜਾਈ ਰੱਖਣੀ ਘਰ ਦੇ ਵਿੱਚ।
ਚਲੋ ਮੈਂ ਤੇ ਆਖਿਆ ਸੀ ਵੀ ਤੁਹਾਨੂੰ ਪਤਾ ਹੀ ਹੋਊ, ਜੇ ਤੁਹਾਡੇ ਕੋਲ ਪੁੱਛ ਕੇ ਮੰਗੇ ਹੋਣਗੇ, ਤੁਸੀਂ ਥੋੜਾ ਬਹੁਤਾ ਧਿਆਨ ਰੱਖਿਆ ਕਰੋ ਜਦੋਂ ਜਾਂਦੇ ਆਉਂਦੇ ਆ।
ਨਾ, ਮੈਂ ਇਹਨੂੰ ਕਿੱਥੋਂ ਪੁੱਛਿਆ ਵਾ, ਮੈਂ ਤੇ ਉੱਧਰ ਡੰਗਰਾਂ ਵੱਲ ਚਲ ਗਈ।
ਸਾਰੇ ਰਲੀਆਂ ਹੀ ਚੁਗਣ ਡਏ ਆ। ਮੈਨੂੰ ਲੱਗਦਾ ਰਲ ਮਿਲ ਕੇ ਮੈਨੂੰ ਹੀ ਮੂਰਖ ਬਣਾਉਣ ਡਏ ਆ ਵੀ ਚੁੱਪ ਕੀਤੀ ਜੀ ਹੈਗੀ ਆ, ਜਿੱਦਾਂ ਕਹੋ ਓਦਾਂ ਲੱਗੀ ਜਾਂਦੀ ਆ। ਮੰਮੀ ਨੂੰ ਦੱਸਿਆ ਵਾ, ਮੰਮੀ ਦਾ ਵੇਖ ਲਿਆ ਮੈਂ ਹਿਸਾਬ ਕਿਤਾਬ, ਇਹ ਵੀ ਦੋਵੇਂ ਪਾਸੇ ਹੀ ਲੱਗ ਲੱਗ ਜਾਂਦੀ ਆ।